ਗੁਰਦਾਸਪੁਰ ਦੇ ਨੇੜਲੇ ਪਿੰਡ ਬਲਗਾਨ ਵਿੱਚ ਬੀਤੇ ਦਿਨ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਫੌਜੀ ਜਵਾਨ ਹੌਲਦਾਰ ਹਰਦੀਪ ਸਿੰਘ ਦਾ ਅੰਤਿਮ ਸੰਸਕਾਰ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ। ਮ੍ਰਿਤਕ ਜਵਾਨ ਦੇ ਦੋ ਛੋਟੇ-ਛੋਟੇ ਬੱਚੇ ਨੇ। ਮ੍ਰਿਤਕ ਦੇ ਭਰਾ ਕੁਲਦੀਪ ਸਿੰਘ ਨੇ ਦੱਸਿਆ ਹੈ, ਉਸ ਦਾ ਭਰਾ ਛੁੱਟੀਆਂ ਮਨਾਉਣ ਘਰ ਆਇਆ ਸੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨਾਂ ਲਈ ਗਿਆ ਹੋਇਆ ਸੀ। ਉਸ ਦਾ ਹਾਦਸਾ ਹੋ ਜਾਂਦਾ ਹੈ। ਹਸਪਤਾਲ ਵਿੱਚ ਕੁਝ ਦਿਨਾਂ ਦੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਭਾਜੀ, ਮੇਰਾ ਛੋਟਾ ਭਰਾ ਹਰਦੀਪ ਸਿੰਘ ਹੈ, ਮੈਂ ਉਹਦਾ ਵੱਡਾ ਭਰਾ ਵਾਂ ਕੁਲਦੀਪ ਸਿੰਘ। ਇਹਨਾਂ ਦੀ ਡੈਥ ਗਏ ਸੀਗੇ ਅਨੰਦਪੁਰ ਸਾਹਿਬ ਮੱਥਾ ਟੇਕਣ ਤੇ ਸਵੇਰ ਦੇ ਟਾਈਮ ਆਉਂਦੇ ਸਮੇਂ ਸਪੀਡ ਬ੍ਰੇਕਰ ਨਾਲ ਗੱਡੀ ਯਾਨੀ ਕਿ ਓਵਰ ਸਪੀਡ ਹੋ ਕੇ ਤੇ ਟਰੱਕ ਦੇ ਨਾਲ ਟਕਰਾ ਗਈ ਸੀ, ਉਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ। ਪਹਿਲੇ ਤੇ ਕਮਾਂਡ ਹਸਪੀਟਲ ਤੇ ਥੋੜ੍ਹੇ ਦਿਨ ਲੱਗੇ ਲੱਗੇ ਸੀਗੇ, ਉਸ ਤੋਂ ਬਾਅਦ ਡੈਥ ਹੋ ਗਈ। ਦੋ ਲੜਕੀ ਹੈ ਜੀ। शासन तो यही है जी, आपको पता ही है बाकी सारा कुछ जो होना चाहिए, जो भी कार्रवाई है, सरकारी कार्रवाई है, जो बननी चाहिए, पेंशन लगनी चाहिए, जो हक बनता है घर वालों का वो होना चाहिए।
ਮੈਂ ਸੂਬੇਦਾਰ ਅਮਰਜੀਤ ਸਿੰਘ, ਸੜਸਠ ਇੰਜੀਨੀਅਰ, ਪੀਐਮਐਸ ਯੂਨਿਟ ਹੈ ਸਾਡੀ ਔਰ ਲੈਸ ਹੌਲਦਾਰ ਹਰਦੀਪ ਸਿੰਘ ਹੈ, ਜੋ ਕਿ ਇਹਨਾਂ ਦਾ ਡਰਾਈਵਰ ਟ੍ਰੇਡ ਹੈ। ਔਰ ਸਾਡੀ ਯੂਨਿਟ ਵਿੱਚ ਜਿੰਨਾ ਇਹਨਾਂ ਦੀ ਬਹੁਤ ਤਾਰੀਫ ਹੈ ਕਿ ਜੋ ਵੀ ਮੰਦਭਾਗੀ ਜਿਹੜਾ ਐਕਸੀਡੈਂਟ ਹੋਇਆ ਹੈ, ਉਹਦੇ ਨਾਲ ਸਾਨੂੰ ਬੜਾ ਦੁੱਖ ਹੈ ਕਿ ਇਹਨਾਂ ਦਾ ਜੋ ਵੀ ਐਕਸਪੀਰੀਅੰਸ ਹੈ ਬਹੁਤ ਵਧੀਆ, ਬਹੁਤ ਵਧੀਆ ਸੈਨਿਕ ਹੀ ਸਾਡੀ ਯੂਨਿਟ ਦੇ ਤੇ ਸਾਰਿਆਂ ਨੂੰ ਬੜਾ ਗਮ ਹੈ ਸਾਡੀ ਯੂਨਿਟ ਨੂੰ, ਸਾਡੇ ਸੀਓ ਸਾਹਿਬ ਨੂੰ, ਸਾਡੇ ਸੂਬੇਦਾਰ ਮੇਜਰ ਐਸ ਸਾਹਿਬ ਨੂੰ, ਜੋ ਵੀ ਆ ਮਤਲਬ ਮਤਲਬ ਜੋ ਐਕਸੀਡੈਂਟ ਹੋਇਆ। ਸਾਨੂੰ ਪਰਿਵਾਰ ਦੇ ਵਿੱਚ ਸਾਡੇ ਨਾਲ ਡਿਊਟੀ ਕੀਤੀ ਹੋਈ ਆ, ਉਹਨਾਂ ਦੇ ਨਾਲ ਬੜਾ ਹੱਸਦਾ ਖੇਡਦਾ, ਜੋ ਵੀ ਅੱਜ ਤੱਕ ਕੋਈ ਵੀ ਚੀਜ਼ ਦੀ ਉਹਨਾਂ ਨੇ ਅ, ਕੋਈ ਕਿਸੇ ਨੂੰ ਕਮੀ ਨਹੀਂ ਆਉਣ ਦਿੱਤੀ। ਬਹੁਤ ਹੀ ਵਧੀਆ ਉਹਨਾਂ ਨੇ ਡਿਊਟੀ ਕੀਤੀ ਆ ਔਰ ਉਹਨਾਂ ਦੇ ਪਰਿਵਾਰ ਦੇ ਨਾਲ ਸਾਡੀ ਯੂਨਿਟ ਸੜਸਠ ਇੰਜੀਨੀਅਰ ਹਰਦਮ ਨਾਲ ਖੜੀ ਰਹੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.